ਮਹਾਰਾਜਾ ਰਣਜੀਤ ਸਿੰਘ ਨੇ ਇੱਕ ਵਾਰੀ ਕਾਬਲ ਤੋਂ ਸੋਮਨਾਥ ਦੇ ਮੰਦਿਰ ਦਾ ਦਰਵਾਜ਼ਾ ਮੰਗਵਾਇਆ, ਜਿਹੜਾ 800 ਸਾਲ ਪਹਿਲੇ, ਮਹਾਰਾਜਾ ਤੋਂ 800 ਸਾਲ ਪਹਿਲੇ, 700-800 ਸਾਲ ਪਹਿਲੇ।
ਅਬਦਾਲੀ ਤੋਂ ਬਾਅਦ ਹੋਇਆ?
ਨਹੀਂ ਜੀ। ਉਹ ਨਹੀਂ, ਉਸ ਤੋਂ ਵੀ ਪਹਿਲੇ।
ਉਸ ਤੋਂ ਵੀ ਪਹਿਲੇ।
10th sanctuary ਦੇ ਵਿੱਚ ਮਹਿਮੂਦ ਗਜ਼ਨਵੀ ਉੱਥੋਂ ਪੱਟ ਕੇ ਲੈ ਗਿਆ ਸੀ। ਜਿਸ ਵੇਲੇ ਮਹਿਮੂਦ ਗਜ਼ਨਵੀ ਨੇ ਉਹ ਸੋਨੇ ਦਾ ਦਰਵਾਜ਼ਾ ਪੱਟਿਆ ਸੀ ਤੇ ਸਾਰਾ ਸਫ਼ਰ ਕਰਕੇ ਲੈ ਗਏ ਤੇ ਉੱਥੇ ਕਾਬੁਲ ਦੇ ਕੋਲ ਜਾ ਕੇ ਉਹ ਜਿਸ ਵੇਲੇ ਪੜਾਅ ਪਾਇਆ, ਉਹਨੇ ਕਿਹਾ, "ਚੈੱਕ ਕਰੋ, ਇਹਦੇ ਕਿੰਨਾ ਸੋਨਾ ਹੈ।" ਜਿਸ ਵੇਲੇ ਦੇਖਿਆ, ਉਹਨੂੰ ਪਾਣੀ ਚੜ੍ਹਿਆ ਸੀ, ਉਹ ਸੋਨਾ ਨਹੀਂ ਸੀ। ਉਹਨੇ ਉੱਥੇ ਹੀ ਦਰਵਾਜ਼ਾ ਸੁੱਟਿਆ ਸੀ ਤੇ ਐਵੇਂ ਬੋਝ ਚੁੱਕ ਕੇ ਲਿਆਂਦੇ ਨੇ। ਤੇ ਮਹਾਰਾਜਾ ਰਣਜੀਤ ਸਿੰਘ ਨੇ ਉਹ ਦਰਵਾਜ਼ਾ ਬੜੀ ਮੁਸ਼ਕਿਲ ਨਾਲ ਵਾਪਸ ਲਿਆਇਆ ਤੇ ਜਿਸ ਵੇਲੇ ਸੋਮਨਾਥ ਦੇ ਮੰਦਰਾਂ ਦੇ ਪੁਜਾਰੀਆਂ ਨੂੰ ਲਿਖਿਆ ਕਿ ਮੈਂ ਦਰਵਾਜ਼ਾ ਵਾਪਸ ਭੇਂਟ ਕਰਨਾ ਚਾਹਨਾ, ਤੇ ਉਹਨਾਂ ਨੇ ਕਿਹਾ, ਸਾਨੂੰ ਇਹ ਦਰਵਾਜ਼ਾ ਭ੍ਰਸ਼ਟ ਹੋ ਗਿਆ, ਅਸੀਂ ਨਹੀਂ ਲੈਂਦੇ। ਮਹਾਰਾਜਾ ਨੂੰ ਬੜਾ ਗੁੱਸਾ ਤੇ ਬੜਾ ਤੈਸ਼ ਚੜ੍ਹਿਆ। ਉਹ ਦਰਵਾਜ਼ਾ ਦਰਸ਼ਨੀ ਡਿਉਢੀ ਤੇ ਲਾਇਆ ਗਿਆ, ਦਰਬਾਰ ਸਾਹਿਬ ਦੇ ਵਿੱਚ ਮਹਾਰਾਜ ਨੇ ਲਾਇਆ।
ਉਹ ਵੀ ਵੱਡੀ ਗੱਲ ਆ।
ਜੀ, ਜੀ।
ਤੇ ਮੈਂ ਜ਼ਰੂਰ ਇਹ ਜਿਹੜੀ ਬੰਦੂਕ ਦੀ ਸਟੋਰੀ ਮੈਨੂੰ